ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਕਰਦੇ ਆਂ ਵੀਡੀਓ ਦੀ ਸ਼ੁਰੂਆਤ। ਆਪਾਂ ਲੱਗੇ ਮੇਰਾ ਵੀਰੋ ਸਪਰੇਅ ਕਰਨ ਅੱਜ ਫਿਰ ਆਪਾਂ ਤੱਤਾਂ ਵਾਲੀ ਇੱਕ। ਆਪਾਂ ਪਹਿਲੋਂ ਕੀਤੀ ਸੀ, ਅੱਜ ਤੋਂ 10 ਕੁ ਦਿਨ ਪਹਿਲੋਂ ਇੱਕ ਸਪਰੇਅ ਇਹਨੂੰ ਕੀਤੀ ਸੀ ਕਣਕ ਨੂੰ, DBW 222 ਨੂੰ। ਬਹੁਤ ਹੀ ਵਧੀਆ ਤੇ ਸ਼ਾਨਦਾਰ ਰਿਜ਼ਲਟ ਆਪਾਂ ਨੂੰ ਮਿਲੇ ਸੀ ਤੇ ਜਿਹੜੇ ਵੀਰਾਂ ਨੇ ਐਤਕੀਂ ਕੀਤੀ, ਉਹਨਾਂ ਦਾ ਸੁਝਾਅ ਹੈ ਤੇ ਬੜਾ ਵਧੀਆ ਮਿਲਿਆ ਸ਼ਾਨਦਾਰ ਰਿਜ਼ਲਟ ਕਈਆਂ ਵੀਰਾਂ ਨੂੰ, ਕਿਉਂਕਿ ਇਹਦੇ ਨਾਲ ਜਿਹੜੀ ਵੀ ਕਣਕ ਮੇਰਾ ਵੀਰੋ ਫੋੜ ਫਾੜ ਨਹੀਂ ਕਰਦੀ ਜਾਂ ਦਬੀ ਪਈ ਕਣਕ, ਪੀਲੀ ਹੋਈ ਪਈ, ਉਹ ਵੀ ਠੀਕ ਹੋ ਜਾਂਦੀ ਇਸ ਚੀਜ਼ ਦੇ ਨਾਲ। ਤੇ ਇੱਕ ਇੰਨਾ ਹੈ ਕਿ ਆਪਾਂ ਨੂੰ ਗਾਂਹ ਜਾ ਕੇ ਝਾੜ ਦੇ ਵਿੱਚ ਵੀ ਕਾਫੀ ਮੁਨਾਫਾ ਮਿਲਦਾ, ਕਿਉਂਕਿ ਇਹਦੇ ਵਿੱਚ ਹਰ ਇੱਕ ਤੱਤਾਂ ਦੀ ਜਿਹੜੀ ਵੀ ਘਾਟ ਕਣਕ ਨੂੰ ਆਉਂਦੀ, ਉਹ ਸਾਰੀ ਪੂਰੀ ਹੋ ਜਾਂਦੀ ਹੈ ਇਸ ਸਪਰੇਅ ਦੇ ਨਾਲ। ਸਿਰਫ ਆਪਾਂ ਦੋ ਸਪਰੇਆਂ ਕਰਨੀਆਂ, ਵੈਸੇ ਤਾਂ ਤਿੰਨ ਕਰਨੀਆਂ ਚਾਹੀਦੀਆਂ, ਜੇ ਤਿੰਨ ਨਹੀਂ ਕਰਨੀਆਂ, ਦੋ ਤਾਂ ਮੇਰਾ ਵੀਰੋ ਜ਼ਰੂਰ ਕਰੋ ਨਾ। ਆਪਾਂ ਦੱਸਨੇ ਕਿਹੜੀ ਕਿਹੜੀ ਚੀਜ਼ ਕਿਵੇਂ ਮਿਕਸ ਕਰਨੀ ਤੇ ਕਿੰਨੀ ਲੈਣੀ, ਕਿੰਨੀ ਮਾਤਰਾ ਵਿੱਚ। ਕਣਕ ਦਾ ਰੰਗ ਰੂਪ ਚੈੱਕ ਕਰੋ, ਬਹੁਤ ਵਧੀਆ ਇਹਨੇ ਰਿਜ਼ਲਟ ਦਿੱਤਾ ਮੇਰੇ ਵੀਰੋ ਸਪਰੇਅ ਨੇ। ਫੋੜ ਫਾੜ ਐ ਕਣਕ ਤੀਲੀ ਤੀਲੀ ਜਿਹੀ ਖੜ੍ਹੀ ਸੀ ਤੇ ਮੀਂਹ ਦੇ ਨਾਲ ਦਬ ਗਈ ਸੀ ਕਣਕ ਤੇ ਬਿਲਕੁਲ ਹੀ ਬੇਕਾਰ ਜਿਹੀ ਕਣਕ ਪਹਿਲੋਂ ਖੜ੍ਹੀ ਸੀ ਤੇ ਬਹੁਤ ਵਧੀਆ ਸਪਰੇਅ ਨੇ ਰਿਜ਼ਲਟ ਦਿੱਤਾ। ਆਪਾਂ ਹੁਣ ਦੂਜੀ ਸਪਰੇਅ ਦੇ ਉੱਤੇ ਰਿਪੀਟ ਕਰਨ ਲੱਗੇ। ਅੱਜ ਤੋਂ 10 ਦਿਨਾਂ ਬਾਅਦ ਆਪਾਂ ਦਿਖਾਉਣੇ ਕਿਹੜੀ ਮਾਤਰਾ ਕਿੰਨੀ ਲੈਣੀ, ਕਿਹੜੀ ਚੀਜ਼। ਲਓ ਵੀ ਸੱਜਣੋ, ਪਹਿਲੋਂ ਤਾਂ ਮੇਰਾ ਵੀਰਾਂ ਨੂੰ ਇੱਕ ਇਹ ਬੇਨਤੀ ਹੈ ਕਿ ਜਿੰਨੀ ਵੀ ਆਪਾਂ ਕੋਈ ਵੀ ਦਵਾਈਆਂ ਮਿਕਸ ਕਰਨੀਆਂ, ਇੱਕ ਕਰਨੀਆਂ, ਦੋ ਕਰਨੀਆਂ ਜਾਂ ਤਿੰਨ ਕਰਨੀਆਂ, ਓਨੀਆਂ ਹੀ ਆਪਾਂ ਨੂੰ ਕੋਲ ਬਾਲਟੀਆਂ ਹੋਣੀਆਂ ਚਾਹੀਦੀਆਂ। ਵੱਖੋ ਵੱਖਰਾ ਬਾਲਟੀਆਂ ਦਾ ਵੱਖੋ ਵੱਖਰਾ ਆਪਾਂ ਘੋਲ ਬਣਾਉਣਾ ਦਵਾਈਆਂ ਦਾ। ਕਈ ਮੇਰੇ ਵੀਰ ਕੀ ਕਰਦੇ ਨੇ, ਦੋ ਦੋ ਤਿੰਨਾਂ ਤਿੰਨਾਂ ਦਵਾਈਆਂ ਨਾ ਇੱਕ ਹੀ ਬਾਲਟੀ ਵੱਡੀ ਲੈ ਲੈਂਦੇ ਜਾਂ ਵੱਡਾ ਢੋਲ ਲੈ ਲੈਂਦੇ, ਉਹਦੇ ਵਿੱਚ ਮਿਕਸ ਕਰ ਦਿੰਦੇ ਤਿੰਨ ਤਿੰਨ ਦਵਾਈਆਂ। ਤੇ ਉਸ ਕਰਕੇ ਮੇਰਾ ਵੀਰੋ ਕਈਆਂ ਭਰਾਵਾਂ ਮੇਰਾ ਰਿਜ਼ਲਟ ਨਹੀਂ ਮਿਲਦੇ ਕਿ ਇਹ ਚੀਜ਼ਾਂ ਕਿਸੇ ਦਾ ਵੀ, ਜਦੋਂ ਦੋ ਦੋ ਤਿੰਨ ਤਿੰਨ ਆਪਾਂ ਚੀਜ਼ਾਂ ਮਿਕਸ ਕਰ ਦਿੰਦੇ ਆ, ਕਿਉਂਕਿ ਹਰ ਇੱਕ ਦਵਾਈ ਦਾ ਵੱਖੋ ਵੱਖਰਾ ਸਾਲਟ ਹੁੰਦਾ, ਕਿਉਂਕਿ ਕਿਸੇ ਦੇ ਨਾਲ ਕੋਈ ਦਵਾਈ ਮੈਚ ਨਹੀਂ ਵੈਸੇ ਕਰਦੀ ਹੁੰਦੀ, ਜਾਂ ਤੇ ਉਹ ਫੁੱਟ ਜਾਂਦੀ ਜਾਂ ਉਹਦਾ ਚੀਜ਼ ਦਾ ਅਸਰ ਘੱਟ ਜਾਂਦਾ। ਤੇ ਵੱਖੋ ਵੱਖਰੀਆਂ ਮੇਰਾ ਵੀਰੋ ਬਾਲਟੀਆਂ ਲਿਆ ਕਰੋ, ਜਿੰਨੀਆਂ ਵੀ ਆਪਾਂ ਚੀਜ਼ਾਂ ਲੈਣੀਆਂ, ਜਿੰਨੀਆਂ ਮੈਡੀਸਿਨ ਲੈ ਕੇ ਆਉਣੀਆਂ ਬਾਜ਼ਾਰ ਦੇ ਵਿੱਚੋਂ। ਤੇ ਇਹ ਆਪਾਂ ਮੇਰਾ ਵੀਰੋ ਯੂਰੀਆ ਆਪਾਂ ਘੋਲੀ ਏ, 1.5 ਕਿਲੋ ਕਿੱਲੇ ਦੇ ਹਿਸਾਬ ਤੇ ਆਪਾਂ ਯੂਰੀਆ ਪਾਣੀ ਦੇ ਵਿੱਚ ਮੇਰਾ ਵੀਰੋ ਘੋਲ ਲੈਣੀ। ਕਿੱਲੇ ਦੇ 1.5 ਕੁ ਕਿਲੋ, 2 ਕਿਲੋ ਵੀ ਵੈਸੇ ਪਾ ਸਕਦੇ ਜੇ ਜ਼ਿਆਦਾ ਕਣਕ ਪੀਲੀ ਪੂਲੀ ਹੋਈ ਪਈ ਤਾਂ, ਵੈਸੇ 1.5 ਕੁ ਕਿਲੋ ਸਹੀ ਏ। ਉਸ ਤੋਂ ਅਗਲੇ ਬੰਨੇ 2 ਨੰਬਰ ਤੇ ਮੇਰਾ ਵੀਰੋ ਇਹ ਆਪਾਂ ਰਾਤ ਕਲੀ ਭਿਉਂਤੀ ਸੀ, ਅੱਧਾ ਕਿਲੋ ਅਣਬੁੱਝਿਆ ਚੂਨਾ, ਡਲੇ ਵਾਲੀ ਕਲੀ ਲੈਣੀ ਬਾਜ਼ਾਰ ਦੇ ਵਿੱਚੋਂ। ਤੇ ਰਾਤ ਨੂੰ ਆਪਾਂ ਭਿਉਂ ਕੇ ਤੇ ਰਾਤ ਨੂੰ ਹੀ ਮੇਰਾ ਵੀਰੋ ਉਹਨੂੰ ਇੱਕ ਦੋ ਤਿੰਨ ਵਾਰੀ ਲਾ ਦਿੱਤਾ ਸੀ। ਤੇ ਸਵੇਰੇ ਮੇਰਾ ਵੀਰੋ ਇਹਨੂੰ ਉੱਪਰਲਾ ਆਪਾਂ ਪਾਣੀ ਇਹਦਾ ਉਤਾਰ ਲਿਆ ਸੀ, ਕਿਉਂਕਿ ਪਾਣੀ ਬਿਲਕੁਲ ਹੀ ਐਨ ਸਾਫ਼ ਸੁਥਰਾ ਪਿਆ ਆ, ਬਿਲਕੁਲ ਵਿੱਚ ਕਲੀ ਨਹੀਂ ਇਹਦੇ ਹੈਗੀ। ਜੇ ਮੇਰਾ ਵੀਰੋ ਸਵੇਰੇ ਕਈ ਵੀਰ ਕੀ ਕਰਦੇ, ਡੰਡਾ ਸਵੇਰੇ ਮਾਰ ਦਿੰਦੇ, ਬਾਅਦ ਦੇ ਵਿੱਚ ਉਹ ਪੁੰਨ ਦੇ ਵਿੱਚ ਬੜੀ ਦਿੱਕਤ ਆਉਂਦੀ, ਫਿਰ ਆਪਣੇ ਜਿਹੜੀ ਸਪਰੇਅ ਕਰਨ ਵਾਲਾ ਪੰਪ ਹੁੰਦਾ ਉਹਦੇ ਵਿੱਚ ਚਲੀ ਜਾਂਦੀ, ਜਾਂ ਤਾਂ ਸਪਰੇਅ ਪੰਪ ਬੰਦ ਹੋ ਜਾਂਦਾ ਜਾਂ ਬੁੱਕੀਆਂ ਪਾਟ ਜਾਂਦੀਆਂ, ਇਹ ਦਿੱਕਤ ਆਉਣ ਲੱਗ ਪੈਂਦੀ ਵੀਰਾਂ ਨੂੰ।
ਤੇ ਉਸ ਤੋਂ ਅਗਲੇ ਬੰਨੇ ਮੇਰਾ ਵੀਰੋ ਲੈਣੀ ਆਪਾਂ ਤੀਜੇ ਨੰਬਰ ਤੇ ਜ਼ਿੰਕ। ਜ਼ਿੰਕ ਲੈਣੀ ਆਪਾਂ 21%। ਵੈਸੇ ਬਾਜ਼ਾਰ ਦੇ ਵਿੱਚ 21% ਅੱਜ ਕੱਲ੍ਹ ਜ਼ਿੰਕ ਮਿਲਦੀ ਨਹੀਂ ਕਣਕ ਦੇ ਟਾਈਮ ਤੇ, ਕਿਉਂਕਿ ਇਹ ਝੋਨੇ ਦੇ ਵਿੱਚ ਵਰਤਣ ਵਾਲੀ ਚੀਜ਼ ਏ। ਉਦੋਂ ਹੀ ਮੇਰੇ ਭਰਾ ਦੁਕਾਨਦਾਰ ਵੀ ਲਿਆ ਕੇ ਵਾਧੂ ਰੱਖਦੇ, ਤੇ ਜਦੋਂ ਆਪਾਂ ਅੱਜ ਕੱਲ੍ਹ ਜਾ ਕੇ ਪੁੱਛਦੇ ਆ ਤਾਂ ਨਹੀਂ ਮਿਲਦੀ। ਕਿਸੇ ਵਿਰਲੇ ਵਾਂਝੇ ਕੋਲ 21% ਜ਼ਿੰਕ ਮਿਲਦੀ ਏ, ਜ਼ਿਆਦਾਤਰ 33% ਦੁਕਾਨਾਂ ਤੇ ਬਹੁਤ ਪਈ ਹੋਈ ਏ। ਤੇ ਜਾਂ ਮੇਰੇ ਭਰਾ ਕਹਿ ਦਿੰਦੇ ਕਿ ਚਿਲੇਟਡ ਜ਼ਿੰਕ ਲੈ ਜਾ, ਚਿਲੇਟਡ ਨਹੀਂ ਮੇਰਾ ਵੀਰੋ ਵਰਤਣੀ, ਆਪਾਂ 21% ਲਈ ਜ਼ਿੰਕ। ਜ਼ਿੰਕ ਸਲਫੇਟ ਤੇ ਮੇਰਾ ਵੀਰੋ ਕਿਸੇ ਵੀ ਕੰਪਨੀ ਤੁਸੀਂ ਲੈ ਸਕਦੇ ਜੇ। ਜੇ 33% ਵਿੱਚ ਵਰਤਣੀ ਏ ਤੇ ਉਹ ਆਪਾਂ ਲੈਣੀ ਏ 700 ਗ੍ਰਾਮ, ਤੇ ਜੇ ਆਪਾਂ ਮੇਰਾ ਵੀਰੋ 21% ਵਰਤਣੀ ਏ ਤੇ ਉਹ ਕਿਲੋ ਲੈਣੀ, ਕਿਲੋ ਆਪਾਂ ਜ਼ਿੰਕ ਵਰਤਣੀ। ਤੇ ਇਹ 10 ਕਿਲੋ ਦੀ ਪੈਕਿੰਗ ਆਉਂਦੀ, 700 ਰੁਪਈਏ ਦੀ ਮੇਰਾ ਵੀਰੋ ਪੈ ਜਾਂਦੀ। ਵੈਸੇ ਬਹੁਤ ਵਧੀਆ ਇਹਦਾ ਰਿਜ਼ਲਟ ਮਿਲਦਾ। ਤੇ ਚੌਥੇ ਨੰਬਰ ਤੇ ਮੇਰਾ ਵੀਰੋ ਲੈਣਾ ਆਪਾਂ ਮੈਗਨੀਜ਼ ਸਲਫੇਟ। ਮੈਗਨੀਜ਼ ਸਲਫੇਟ ਕਿਸੇ ਵੀ ਕੰਪਨੀ ਦਾ ਤੁਸੀਂ ਲੈ ਸਕਦੇ 30.5% ਵਾਲਾ, ਕਿਉਂਕਿ ਇਹ ਆਪਾਂ ਕਿਲੋ ਵਰਤਣਾ ਕਿੱਲੇ ਦੇ। ਇਹਦਾ ਬਹੁਤ ਵਧੀਆ ਸ਼ਾਨਦਾਰ ਰਿਜ਼ਲਟ। ਜਿਹੜੇ ਹੁਣ ਕੀ ਪ੍ਰੋਬਲਮ ਆਉਂਦੀ ਪਈ, ਉੱਪਰੋਂ ਨਾ ਕਣਕ ਦੀਆਂ ਨੋਕਾਂ ਪੀਲੀਆਂ ਹੋਣ ਡਈਆਂ, 2-2 ਇੰਚ ਦੀਆਂ, ਇੰਚ ਇੰਚ, ਉਹਦੇ ਨਾਲ ਮੇਰਾ ਵੀਰੋ ਇਹ ਵੀ ਠੀਕ ਹੋ ਜਾਊਗਾ, ਕਿਉਂਕਿ ਇਹਦੇ ਵਿੱਚ ਹਰ ਇੱਕ ਤੱਤ ਮੌਜੂਦ ਨੇ। ਜ਼ਿੰਕ ਵੀ ਆਪਾਂ ਨੂੰ ਵੱਖੋ ਮਿਲ ਜਾਣੀ ਤੇ ਮੇਰਾ ਵੀਰੋ ਮੈਗਨੀਜ਼ ਸਲਫੇਟ ਵੀ ਆਪਾਂ ਕਰ ਦੇਣ, ਤੇ ਜਿਹੜਾ ਆਪਾਂ ਕਲੀ ਦਾ ਪਾਣੀ ਵਰਤਣਾ ਉਹਦੇ ਵਿੱਚ ਵੀ ਕੈਲਸ਼ੀਅਮ ਮਿਲ ਜਾਣਾ, ਤੇ ਜਿਹੜੀ ਯੂਰੀਆ ਨਾਈਟ੍ਰੋਜਨ ਦੀ ਘਾਟ ਆਉਂਦੀ ਉਹ ਵੀ ਪੂਰੀ ਹੋ ਜਾਣੀ। ਗਾਂਹ ਜਾ ਕੇ ਆਪਾਂ ਨੂੰ ਝਾੜ ਦੇ ਉੱਤੇ ਵੀ ਕਾਫੀ ਵਧੀਆ ਰਿਜ਼ਲਟ ਮਿਲਦੇ ਨੇ। ਕਈ ਮੇਰੇ ਭਰਾ ਹਰ ਸਾਲ ਹੀ ਕਰਦੇ ਨੇ ਇੱਕ ਇੱਕ ਦੋ ਦੋ ਸਪਰੇਆਂ। ਜਿਹੜੇ ਮੇਰੇ ਵੀਰ ਨਹੀਂ ਕਰਦੇ, ਜਿਵੇਂ ਕਣਕਾਂ ਵੀਰਾਂ ਦੀਆਂ ਨਾ ਇੰਝ ਦਬ ਗਈਆਂ ਕਈਆਂ ਭਰਾਵਾਂ ਦੀਆਂ, ਮੱਥਿਆਂ ਦੇ ਉੱਤੇ ਪਾਣੀ ਖੜ੍ਹਾ ਰਿਹਾ, ਪੀਲੀਆਂ ਹੋ ਗਈਆਂ ਜਾਂ ਗੁੱਲੀ ਡੰਡੇ ਦੇ ਨਾਲ ਦਬ ਗਈਆਂ, ਉੱਥੇ ਵੀ ਰਿਜ਼ਲਟ ਬਹੁਤ ਵਧੀਆ ਸ਼ਾਨਦਾਰ ਇਹਦੇ ਮਿਲਦੇ ਨੇ। ਇਹ ਕਣਕ ਤਾਂ ਵੈਸੇ ਹੀ ਨਹੀਂ ਉੱਗੀ ਸੀ ਮੇਰਾ ਵੀਰੋ, ਕਿਉਂਕਿ ਇੱਥੇ ਪਾਣੀ ਬੜੇ ਦਿਨ ਖੜ੍ਹਾ ਰਿਹਾ, ਕਿਉਂਕਿ ਥਾਂ ਬੜਾ ਨੀਵਾਂ, ਗੁੱਠ ਪੈ ਜਾਂਦੀ ਆ ਖਾਡੇ ਦੇ ਅੱਗੋਂ। ਤੇ ਆਪਾਂ ਇਸ ਕਣਕ ਤੇ ਸਪਰੇਅ ਕੀਤੀ ਸੀ ਤੇ ਬਹੁਤ ਵਧੀਆ ਸ਼ਾਨਦਾਰ ਰਿਜ਼ਲਟ ਇਹਦੇ ਮਿਲੇ ਸੀ ਆਪਾਂ ਨੂੰ। ਤੇ ਆਪਾਂ ਹੁਣ ਦੂਜੀ ਸਪਰੇਅ ਮੇਰਾ ਵੀਰੋ ਰਿਪੀਟ ਇਹਦੇ ਉੱਤੇ ਕਰਨ ਲੱਗੇ ਆ। ਤੇ ਜਿਹੜੇ ਮੇਰੇ ਭਰਾਵਾਂ ਨੇ ਕੋਈ ਵੀ ਸਪਰੇਅ ਇੱਦਾਂ ਦੀ ਕਰਨੀ ਏ ਤੇ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਹਰ ਇੱਕ ਚੀਜ਼ ਲੈ ਕੇ ਤੇ ਇੱਕ ਸਪਰੇਅ ਜ਼ਰੂਰ ਕਰੋ ਜਾਂ ਦੋ ਸਪਰੇਆਂ ਕਰੋ, ਤੇ ਫਿਰ ਰਿਜ਼ਲਟ ਦੇਖਿਆ ਜੇ 5-7 ਦਿਨਾਂ ਬਾਅਦ ਕਣਕ ਦੇ ਉੱਪਰ ਐ ਪੂਰਾ ਵਧੀਆ ਤੇ ਸ਼ਾਨਦਾਰ ਰਿਜ਼ਲਟ ਮਿਲਦੇ ਨੇ। ਕਿਸੇ ਵੀ ਵੀਰ ਦਾ ਕੋਈ ਵੀ ਸੁਝਾਅ ਤੇ ਕਮੈਂਟ ਬਾਕਸ 'ਚ ਮੈਸੇਜ ਕਰ ਦਿਆ ਜੇ। ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਹੁਣ ਇਜਾਜ਼ਤ ਦਿਓ, ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ ਜੀ।